ਆਪਣਾ ਐਮਐਲਏ ਚੁਣਨਾ, ਸੂਬੇ ਦੀ ਸਰਕਾਰ ਬਣਾਉਣੀ ਔਰ ਫਿਰ ਗਲੀਆਂ ਨਾਲੀਆਂ ਸ਼ਹਿਰ ਦੇ ਵਿਕਾਸ ਵਾਸਤੇ ਕਾਰਪੋਰੇਸ਼ਨ ਬਣੀ ਹੈ, ਜਿੱਥੇ ਤੁਸੀਂ ਆਪਣਾ ਮਿਊਨਿਸਪਲ ਕਾਉਂਸਲਰ ਚੁਣਦੇ ਹੋ ਜਾਂ ਮਿਊਨਿਸਪਲ ਕਮੇਟੀ ਦਾ ਮੈਂਬਰ ਕਹਿ ਲਈਏ ਜਾਂ ਐਮਸੀ ਸਾਹਿਬਾਨ ਕਹਿ ਲਈਏ। ਇਹਦੇ ਨਾਲ ਲੋਕਾਂ ਦੀ ਆਵਾਜ਼ ਔਰ ਲੋਕਾਂ ਦੇ ਮੁੱਦੇ ਐਡਰੈਸ ਕਰਨ ਦਾ ਇੱਕ ਬੜਾ ਵੱਡਾ ਪਲੇਟਫਾਰਮ ਹੁੰਦਾ। ਮਗਰ ਜਦੋਂ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜੇ, ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ 2.75 ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ। ਔਰ ਇਹੀ ਕਾਰਨ ਹੈ ਕਿ ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਆ ਟਾਈਮ ਨਾਲ ਹੀ, ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਔਰ ਬੰਦਾ ਜਦੋਂ ਸਰੂਰ 'ਚ ਹੋਵੇ ਫਿਰ ਜੋ ਕੁਛ ਮਰਜ਼ੀ ਬੋਲੀ ਜਾਵੇ, ਅਗਲਾ ਹੱਸ ਕੇ ਟਾਲ ਦਿੰਦਾ ਕਿ ਯਾਰ ਇਹਦੀ ਤਾਂ ਖਾਧੀ ਪੀਤੀ, ਇਹਨੂੰ ਕਹਿਣਾ ਕੀ ਹੈ। ਮਗਰ ਮੇਰੇ ਵੀਰੋ, ਖਾਧੀ ਪੀਤੀ 'ਚ ਨੁਕਸਾਨ ਹੋ ਜਾਣਾ ਆਪਣਾ। ਇਹ ਖਾਧੀ ਪੀਤੀ ਦਾ ਨਜ਼ਾਰਾ ਅੱਜ ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ, ਇਹ ਖਾਧੀ ਪੀਤੀ ਦਾ ਹੀ ਨਤੀਜਾ ਜੋ ਅੱਜ ਇੰਡਸਟਰੀ ਪੰਜਾਬ ਤੋਂ ਭੱਜਦੀ ਜਾ ਰਹੀ ਹੈ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਕਿ ਅੱਜ ਐਜੂਕੇਸ਼ਨ ਦੇ ਜੋ ਹਾਲਾਤ ਨੇ, ਪੰਜਾਬ ਸਰਕਾਰ ਸਕੂਲਾਂ ਦੇ ਜੋ ਹਾਲਾਤ ਨੇ। ਆ ਤੁਹਾਡੇ ਇੱਥੇ ਇੱਕ ਬਿਲਡਿੰਗ ਸੀ ਜਿਹੜਾ ਸਕੂਲ ਆਫ ਐਮੀਨੈਂਸ ਕਹਿ ਕੇ ਉਹਦੀ ਲੀਪਾ ਪੋਚੀ ਕਰਕੇ ਸੁਰਖੀ ਬਿੰਦੀ ਲਾ ਕੇ ਸਕੂਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੀ ਬਿਲਡਿੰਗ ਢੱਠ ਗਈ ਸੀ, ਕਿਉਂਕਿ ਅੰਦਰ ਸਿਸਟਮ ਖੋਖਲਾ ਕਰਤਾ। ਇਹ ਖਾਧੀ ਪੀਤੀ ਦਾ ਨਤੀਜਾ ਕਿ ਅੱਜ ਐਜੂਕੇਸ਼ਨ ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਹਾਂ ਬਦਲਾਵ ਇੰਨਾ ਕੁ ਤਾਂ ਜ਼ਰੂਰ ਆ ਗਿਆ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮੈਂ ਇਸ ਗੱਲ ਦਾ ਐਡਵੋਕੇਟ ਨਹੀਂ ਆ ਕਿ ਪੀਣੀ ਚਾਹੀਦੀ, ਮਗਰ ਇਹ ਬਦਲਾਵ ਜ਼ਰੂਰ ਆ ਗਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਦੀ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਸੀ ਕਿ ਉਹ ਬਾਹਰਲੇ ਮੁਲਕ ਗਿਆ ਤੇ ਉਹਨੂੰ ਜਦੋਂ ਵਾਪਸੀ ਸੀ ਸਾਡੇ ਦੇਸ਼ ਨੂੰ, ਉਹਨੂੰ ਲਫਥੈਂਸਾ ਦੀ ਫਲਾਈਟ ਤੋਂ ਲਾਤਾ ਗਿਆ ਕਿਉਂਕਿ ਉਹਨੇ ਖਾ ਪੀ ਵੱਧ ਲਈ ਸੀ। ਇਹ ਸ਼ਾਇਦ ਪਹਿਲੀ ਵਾਰੀ ਇਹ ਖਬਰ ਮਿਲੀ ਹੈ, ਜਰਮਨੀ ਤੋਂ ਜਹਾਜ਼ ਤੋਂ ਉਤਾਰਤਾ ਗਿਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਵੱਧ ਗਈ। ਔਰ ਇਹ I think it's a very disrespectful act, ਕਿਉਂਕਿ ਪੰਜਾਬ ਇੱਕ ਇਹ ਮਾਵਾਂ, ਇਹ ਜਿਹੜੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ, ਬਲੀਦਾਨ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਐਂਡ ਇਹਦਾ ਬੜਾ ਗੌਰਵਮਈ ਇਤਿਹਾਸ ਹੈ। And when ਇਹ ਜਿਹੀ ਗੱਲ ਕਿਸੇ ਮੁੱਖ ਮੰਤਰੀ ਬਾਰੇ ਨਿਕਲ ਕੇ ਆਉਂਦੀ ਹੈ ਤੇ ਮੈਂ ਸਮਝਦਾ ਉਹਦੇ ਨਾਲ ਮਾਨ ਸਤਿਕਾਰ ਨਾ ਤਾਂ ਇਸ ਧਰਤੀ ਦਾ ਵੱਧਦਾ ਤੇ ਨਾ ਤੁਹਾਡਾ ਵੱਧਦਾ। ਔਰ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸਾਂ ਕਿ ਅੱਜ ਭਾਈਚਾਰਕ ਸਾਂਝ ਨੂੰ ਖਤਰਾ ਹੈ, ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅੱਜ ਜਿਹੜੇ 80 ਦਾ ਜਿਹੜਾ ਸਮਾਂ ਸੀ ਨਾ ਜੀ, 80s and 90s, ਜਦੋਂ anti national forces, ISI, Pakistan ਔਰ ਕਮਜ਼ੋਰ ਵਜ਼ਾਰਤਾਂ, ਉਹਦਾ ਰਿਜ਼ਲਟ ਵੇਖਣ ਨੂੰ ਮਿਲਦਾ ਸੀਗਾ ਕਿ ਥਾਣਿਆਂ ਤੱਕ ਅਟੈਕ ਹੋ ਜਾਂਦੇ ਸੀ। ਇਨ ਦਾ ਲਾਸਟ ਮਹੀਨੇ ਡੇਢ 'ਚ ਹਰ ਥਾਣੇ ਦੇ ਉੱਤੇ ਬਾਰਡਰ ਜ਼ਿਲ੍ਹੇ 'ਚ, ਮਾਝੇ ਦੇ ਜ਼ਿਲ੍ਹੇ 'ਚ ਬੰਮ ਸਿੱਟੇ ਗਏ। ਔਰ ਜਦੋਂ ਅਸੀਂ ਕਹਿੰਦੇ ਬੰਮ ਡਿੱਗਿਆ ਤੇ ਪੁਲਿਸ ਕਹਿੰਦੀ ਨਹੀਂ, ਟਾਇਰ ਪਾਟਿਆ। ਸਾਡੇ ਮਜੀਠੇ ਥਾਣੇ 'ਚ ਹੀ 11 ਵਜੇ ਪੁਲਿਸ ਕਹਿੰਦੀ ਟਾਇਰ ਪਾਟਿਆ। ਇੱਕ ਹੋਰ ਥਾਣਾ ਇਸਲਾਮਾਬਾਦ ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਉੱਥੇ 3 ਵਜੇ ਸਵੇਰੇ। ਤੇ ਮੈਂ ਇੱਕ ਪੁਲਿਸ ਵਾਲੇ ਵੀਰ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਯਾਰ ਥਾਣੇ 'ਚ ਇਹ ਤੁਸੀਂ ਹਵਾ ਕਦੋਂ ਦੀ ਭਰਨ ਲੱਗ ਗਏ ਹੋ? ਟਾਇਰ ਪੈਂਚਰ ਵਾਲੀ ਦੁਕਾਨ ਕਦੋਂ ਦੀ ਖੋਲ੍ਹ ਲਈ ਹੈ ਤੁਸੀਂ? ਤੁਹਾਨੂੰ ਤਾਂ ਰਾਤ ਨੂੰ 11 ਕੁ ਵਜੇ ਸੁਰਤ ਬੁਰਤ ਥੋੜੀ ਘੱਟ ਹੀ ਰਹਿੰਦੀ ਹੈ, ਤੁਸੀਂ ਹਵਾ ਕਿਹੜੇ ਵੇਲੇ 3 ਵਜੇ ਭਰੀ ਜਾਂਦੇ ਸੀ ਇਹ ਜੀ? ਮੇਰੇ ਵੀਰੋ, ਕੰਪਰੈਸਰ ਨਹੀਂ ਕਿਸੇ ਥਾਣੇ 'ਚ। ਮੈਂ ਕਿਹਾ ਹਵਾ ਕਿਵੇਂ ਭਰਦੇ ਸੀ? ਕਹਿੰਦੇ ਉਹ ਪੰਪ ਨਾਲ ਭਰਦੇ ਸੀ। ਮੈਂ ਕੋਈ ਮਹਾਰਥੀ ਹਵਾ ਭਰਦਾ ਉਹਨਾਂ ਜਿਹਨੇ ਟਾਇਰ ਹੀ ਪਾੜਤਾ, ਏਡੀ ਸਾਈਕਲ ਦਾ ਟਾਇਰ ਨਹੀਂ ਪਾੜਦਾ, ਤੁਸੀਂ ਮੋਟਰਸਾਈਕਲ ਦਾ ਟਾਇਰ ਪਾੜਤਾ। ਔਰ ਉਹੋ ਜਿਹੇ ਡੀਜੀਪੀ ਸਾਹਿਬ ਜਿਹੜੇ ਟਾਇਰ ਪਾਟੇ ਦਾ ਜਾਇਜ਼ਾ ਲੈਣ ਸ੍ਰੀ ਅੰਮ੍ਰਿਤਸਰ ਸਾਹਿਬ ਆਏ, ਤੇ ਗੱਲ ਤਾਂ ਉੱਥੋਂ ਹੀ ਨੰਗੀ ਹੋ ਗਈ ਕਿ ਜੇ ਡੀਜੀਪੀ ਸਾਹਿਬ ਪਤਾ ਲੈਂਦੇ ਰਹੇ ਫਿਰਦੇ ਆ ਤੇ ਟਾਇਰ ਤਾਂ ਨਹੀਂ ਪਾਟਿਆ, ਕੋਈ ਬੰਬ ਹੀ ਡਿੱਗਿਆ। ਮਗਰ ਮੁੱਖ ਮੰਤਰੀ ਸਾਹਿਬ ਦੀ ਇਸ ਮੁੱਦੇ ਤੇ ਚੁੱਪੀ, ਮੁੱਖ ਮੰਤਰੀ ਸਾਹਿਬ ਦੀ ਲਾਅ ਐਂਡ ਆਰਡਰ ਬਾਰੇ ਬੋਲਣਾ ਕੁਛ ਨਹੀਂ, ਔਰ ਇਹੀ ਕਾਰਨ ਬਣ ਰਿਹਾ ਕਿ ਅੱਜ ਪੰਜਾਬ 'ਚ all is not well, all is in the well। ਮਤਲਬ ਲੋਕੀ ਡਰਦੇ ਨੇ, ਇਨਵੈਸਟਮੈਂਟ ਹੋ ਨਹੀਂ ਰਹੀ ਆ ਔਰ ਡਿਵੈਲਪਮੈਂਟ ਜਿੱਥੇ ਖਲੋ ਗਈ ਆ। ਮੈਂ ਪੁੱਛਣਾ ਚਾਹੁੰਦਾ, ਲਾਸਟ ਅੱਜ 2.75 ਸਾਲ ਹੀ ਹੋ ਗਏ ਜੀ, 2.75 ਸਾਲ 'ਚ ਜੇ ਮੁੱਖ ਮੰਤਰੀ ਸਾਹਿਬ ਨੇ, ਲੁਧਿਆਣਾ ਸ਼ਹਿਰ ਮੈਂਚੈਸਟਰ ਮੰਨਿਆ ਜਾਂਦਾ ਜੀ ਸਾਡੇ ਦੇਸ਼ ਦਾ, ਇਸ ਮੈਂਚੈਸਟਰ ਸ਼ਹਿਰ 'ਚ ਕਦੇ ਇੱਕ ਵੀ ਨੀਂਹ ਪੱਥਰ ਰੱਖ ਕੇ ਗਏ ਹੋ? ਚੰਨੀ ਸਾਹਿਬ ਤਾਂ ਕਹਿੰਦੇ ਹੁੰਦੇ ਸਨ ਨਾ ਕਿ ਮੈਂ ਉਹਨਾਂ ਨੂੰ ਅਸੀਂ ਪੁੱਛਿਆ ਕਿ ਤੁਹਾਡੀ ਪ੍ਰਾਪਤੀ ਦੱਸੋ ਕਾਂਗਰਸ ਦੀ, ਕਹਿੰਦੇ ਜਿੰਨੇ ਪੱਚ ਅਸੀਂ ਲਾਏ ਆ ਕਿਸੇ ਮੁੱਖ ਮੰਤਰੀ ਨੇ ਨਹੀਂ ਲਾਏ ਹੋਣੇ। ਮੈਂ ਕਹਿੰਦਾ ਚੰਨੀ ਸਾਹਿਬ, ਅੱਜ ਤਾਂ ਤੁਸੀਂ ਚੰਗੇ ਲੱਗਣ ਲੱਗ ਪਏ ਭਗਵੰਤ ਮਾਨ ਦੇ ਹਿਸਾਬ ਨਾਲ, ਤੁਸੀਂ ਪੱਚ ਤਾਂ ਲਾਏ ਸੀ, ਤਾਂ ਪਿਓ ਦਾ ਪੁੱਤ ਪੱਚ ਲਾਉਣ ਤੋਂ ਵੀ ਗਿਆ। ਅੱਜ ਹਾਲਾਤ ਇਹ ਹੋ ਗਏ ਕਿ ਡਿਵੈਲਪਮੈਂਟ, ਇਹ I think history books 'ਚ ਇਹ ਲਫ਼ਜ਼ ਲੱਭਿਆ ਜਾਊਗਾ, ਕਿਉਂਕਿ ਡਿਵੈਲਪਮੈਂਟ ਜਾਂ ਕੋਈ ਇੰਡਸਟਰੀ, ਕੋਈ ਇਨਵੈਸਟਮੈਂਟ ਪੰਜਾਬ 'ਚ ਆ ਨਹੀਂ ਰਹੀ ਔਰ ਪੰਜਾਬ ਅੱਜ 3.75 ਲੱਖ ਕਰੋੜ ਦਾ ਕਰਜ਼ਾਈ ਹੈ। ਔਰ ਇਹ ਨਾ ਸਮਝ ਲਿਓ ਕਿ ਇਹ ਕਰਜ਼ਾ ਕਿਤੇ ਕਿਸੇ ਨੇ ਲਾਹ ਦੇਣਾ ਸਰਕਾਰਾਂ ਨੇ, ਇਹ ਕਰਜ਼ਾ ਤੁਹਾਡੇ ਸਿਰ ਹੈ। ਇਹ ਕਰਜ਼ਾ ਤੁਹਾਡੇ ਤੋਂ ਹੀ ਟੈਕਸ ਦੀ ਵਸੂਲੀ ਕਰਕੇ ਲੱਥਣਾ, ਨਹੀਂ ਤਾਂ ਇਹ ਕਿਸੇ ਮੁੱਖ ਮੰਤਰੀ ਨੇ ਆਪਦੀ ਜੇਬ ਚੋਂ ਨਹੀਂ ਕੱਢ ਕੇ ਦੇ ਦੇਣੇ ਪੈਸੇ। ਮਗਰ 3.75 ਲੱਖ ਦਾ ਕਰਜ਼ਾ ਚੜ੍ਹਾਤਾ, ਡਿਵੈਲਪਮੈਂਟ ਕੋਈ ਨਹੀਂ ਹੋਈ, ਨੌਕਰੀ ਕੋਈ ਨਹੀਂ ਮਿਲੀ, ਸਕੂਲ ਦੇ ਹਾਲਾਤ ਨਹੀਂ ਬਦਲੇ, ਹਸਪਤਾਲ ਦੇ ਹਾਲਾਤ ਨਹੀਂ ਬਦਲੇ। ਔਰ ਮੇਰੇ ਵੀਰੋ, ਅੱਜ ਇਹ ਵੋਟਾਂ ਪਤਾ ਨਹੀਂ ਕਿਸ ਗੱਲ ਦੀ ਮੰਗਦੇ ਆ। ਸੋ ਮੈਂ ਇਹਨਾਂ ਗੱਲਾਂ 'ਚ ਜ਼ਿਆਦਾ ਨਾ ਜਾਂਦਾ ਹੋਇਆ, I think you owe it to yourself, ਤੁਸੀਂ ਇਹ ਵੋਟ ਆਪਣੇ ਲਈ ਪਾਉਣੀ ਹੈ ਔਰ ਜੇ ਕਾਬਿਲ ਲੋਕਾਂ ਨੂੰ ਪਾਓਗੇ, ਚੰਗੇ ਲੋਕਾਂ ਨੂੰ ਪਾਓਗੇ ਔਰ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਪਾਰਟੀ ਹੈ, ਜਿਹਨੇ ਪੰਜਾਬ ਦੀ ਗੱਲ ਪਹਿਲਾਂ ਕਰਨੀ ਹੈ, not like ਜਿਹੜੀ ਕੇਂਦਰ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਜਿਹੜੀ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾਉਣੀਆਂ ਚਾਹੁੰਦੀਆਂ ਨੇ, ਜਿਹੜਾ ਸਿਰਫ ਪੰਜਾਬ ਨੂੰ ਗੋਰਿਆਂ ਵਾਂਗੂ, ਈਸਟ ਇੰਡੀਆ ਕੰਪਨੀ ਵਾਂਗੂ ਲੁੱਟ ਕੇ ਮਾਲ ਦਿੱਲੀ ਨੂੰ ਲੈ ਕੇ ਜਾਣਾ ਚਾਹੁੰਦੀਆਂ ਨੇ, ਉਹਨਾਂ ਤੋਂ ਜੇ ਬਚੋਗੇ, ਗੁਰੇਜ਼ ਕਰੋਗੇ ਤੇ ਭਲਾ ਆਪਣਾ ਹੀ ਕਰੋਗੇ। ਸ਼ਾਇਦ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਐਡਾ ਮਹਾਨ ਸੂਬਾ ਪੰਜਾਬ ਤੇ ਉਹਦਾ ਮੁੱਖ ਮੰਤਰੀ ਜਾ ਕੇ ਇੱਕ ਦਿੱਲੀ ਦੇ ਐਮਐਲਏ ਅੱਗੇ ਝੁਕ ਜਾਂਦਾ, ਉਹ ਤੋਂ ਹੁਕਮ ਲੈਂਦਾ ਕਿ ਦੱਸੋ ਪੰਜਾਬ 'ਚ ਕਰਨਾ ਕੀ ਹੈ। ਭਾਈ ਕੇਜਰੀਵਾਲ ਪਹਿਲਾਂ ਤਾਂ ਮੁੱਖ ਮੰਤਰੀ ਸੀ, ਹੁਣ ਤਾਂ ਐਮਐਲਏ ਰਹਿ ਗਿਆ ਨਾ ਇਕੱਲਾ ਇੱਕ। ਔਰ ਉਸ ਐਮਐਲਏ ਤੋਂ ਡਾਇਰੈਕਸ਼ਨ ਲੈ ਰਹੇ ਹੋ ਜਿਹਦਾ ਆਪ ਦਾ ਪੂਰਾ ਸੂਬਾ ਨਹੀਂ, ਸਟੇਟਹੁੱਡ ਉਹਦੇ ਕੋਲ ਨਹੀਂ, ਵੱਡਾ ਸੂਬਾ ਪੰਜਾਬ, ਪੰਜਾਬ ਦਾ ਮੁੱਖ ਮੰਤਰੀ ਕਿਸੇ ਨੂੰ ਸਲਾਹ ਦੇਵੇ ਤੇ ਸ਼ਾਨ ਤੁਹਾਡੀ ਵੀ ਵਧੇ, ਇੱਜ਼ਤ ਤੁਹਾਡੀ ਵੀ ਵਧੇ। ਤੇ ਜੇ ਪੰਜਾਬ ਦਾ ਮੁੱਖ ਮੰਤਰੀ ਜਾ ਕੇ ਦਿੱਲੀ ਦੇ ਮੁੱਖ ਮੰਤਰੀ ਅੱਗੇ ਹੁਕਮ ਲੈਣ ਦੀ ਹੱਥ ਜੋੜ ਕੇ ਖਲੋਤਾ ਰਵੇ, ਜਿਹੜਾ ਆਪ ਮੈਨੂੰ ਲੱਗਦਾ 1.5-2 ਸਾਲ ਉਹਦੀ ਅੱਧੀ ਕੈਬਨਿਟ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਈ ਹੋਵੇ, ਉਹਨੇ ਕੀ ਡਾਇਰੈਕਸ਼ਨ ਦੇਣੀ ਹੈ ਤੇ ਕੀ ਤੁਹਾਨੂੰ ਰਸਤਾ ਦਿਖਾਉਣਾ। ਔਰ ਆਪ ਦਾ ਗਵਰਨੈਂਸ ਮਾਡਲ, ਬਦਲਾਵ ਦਾ ਮਾਡਲ ਇੱਕ ਫੇਲ ਮਾਡਲ ਸਾਬਤ ਹੋਇਆ, ਜਿਹਨੇ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਦਾ ਭਲਾ ਨਹੀਂ ਕੀਤਾ। ਇਸ ਲਈ ਮੈਂ ਅੱਜ ਅਪੀਲ ਕਰਦਾ ਤੁਹਾਨੂੰ ਸਭ ਨੂੰ ਕਿ ਤੁਸੀਂ ਕਾਰਪੋਰੇਸ਼ਨ 'ਚ ਅੱਜ ਇੱਥੇ ਸਾਡੇ ਤਿੰਨ ਕੈਂਡੀਡੇਟ ਇਕੱਠੇ ਹੋਏ ਆ। ਭਿੰਦਾ ਸਾਹਿਬ, ਜਿਨ੍ਹਾਂ ਦਾ ਕੰਮ ਤੁਸੀਂ ਵੇਖਿਆ ਔਰ ਜਿੰਨੀ ਹਿੰਮਤ ਨਾਲ ਇਹਨਾਂ ਨੇ, ਮੈਨੂੰ ਯਾਦ ਹੈ ਪਿਛਲੀ ਇਲੈਕਸ਼ਨ ਜਿਹੜੀ ਸੀ, ਬੜੇ ਪਰਚੇ ਪੁਰਚੇ ਹੋਏ ਸੀ ਇਹਨੇ, ਔਰ ਇੱਕ ਵਜ਼ੀਰ ਦੇ ਖਿਲਾਫ ਖਲੋ ਕੇ ਆਪ ਦੀ ਆਵਾਜ਼ ਤੇ ਆਪ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੀ ਹਿੰਮਤ, ਇਹ ਹਿੰਮਤ ਵੀ ਹਰੇਕ ਦੇ ਵੱਸ ਨਹੀਂ ਹੈ ਜੀ। ਹੁਕਮਰਾਨਾਂ ਦੇ ਖਿਲਾਫ ਲੜਨਾ ਕੋਈ ਕੰਮ ਸੌਖਾ ਨਹੀਂ ਹੈ, ਜਦੋਂ ਪਤਾ ਹੋਵੇ ਸਵੇਰੇ ਪੁਲਿਸ ਲੈ ਜੂ ਫੜ ਕੇ, ਝੂਠਾ ਪਰਚਾ ਪੈ ਜੂ, ਫੇਰ ਉੱਥੋਂ ਬਹਾਲ ਹੋ ਕੇ ਆਉਣਾ ਪੈਣਾ। ਇਹਦੀ ਹਿੰਮਤ ਹੈ ਕਿ ਪਿਛਲੀ ਵਾਰੀ ਵੀ ਲੜਿਆ ਸੀਗਾ, ਮਗਰ ਇਸ ਕਿਸਮ ਦਾ ਧੱਕਾ ਹੋਇਆ, ਗੋਲੀਆਂ ਚੱਲੀਆਂ, ਪਤਾ ਨਹੀਂ ਕੀ ਕੁਛ ਹੋਇਆ, ਮਗਰ ਫੇਰ ਵੀ ਇਹ ਬੰਦਾ ਡੋਲਿਆ ਨਹੀਂ। ਅੱਜ ਫੇਰ ਤੁਹਾਡੀ ਕਚਹਿਰੀ 'ਚ ਆ ਕੇ ਖੜਾ। I think you owe it to him ਕਿ ਜੇ ਇਹ ਜਿਹਾ ਹਿੰਮਤੀ ਵਕੀਲ ਕਰੋਗੇ ਤੇ ਸੱਚ ਦੀ, ਹੱਕ ਦੀ ਆਵਾਜ਼ ਉਠਾਉਣ ਤੋਂ ਕਦੇ ਪਿੱਛੇ ਨਹੀਂ ਹਟੂਗਾ। ਔਰ ਕਾਮਯਾਬ ਹਿੰਮਤੀ ਬੰਦਾ, ਇਹਦੀ ਵਾਰਡ ਤੁਹਾਡੇ ਇਸ ਇਲਾਕੇ 'ਚ ਪੈਂਦੀ ਆ। ਔਰ ਮੈਨੂੰ ਪਤਾ ਲੱਗਿਆ ਵੋਟਾਂ ਵੀ ਸ਼ਾਇਦ 5-6 ਹਜ਼ਾਰ ਹੀ ਆ, ਇੰਨੀ 5500 ਵੋਟਾਂ, ਮੈਨੂੰ ਲੱਗਦਾ 2500 ਪੈਣੀ ਆ, ਢਾਈ ਤਿੰਨ ਤਿੰਨ ਕੁ ਹਜ਼ਾਰ ਪੈ ਜੂ। 3000 'ਚ 4 ਕੈਂਡੀਡੇਟ ਆ, ਕੱਢਣ ਪਾਉਣ ਨੂੰ ਤਾਂ ਵੈਸੇ ਕੁਝ ਹੈ ਨਹੀਂ, ਜਿੰਨਾ ਕੁ ਮੈਲਾ ਖਿੱਚ ਤੂੰ ਹੋਣੀ ਆ, ਮਗਰ ਜੇ ਧਿਆਨ ਨਾਲ ਪਹਿਰਾ ਦੇ ਦਿਓ, ਪਹਿਰਾ ਲਾ ਕੇ ਰੱਖੋ ਤੇ ਕਾਮਯਾਬ ਵਕੀਲ ਮੈਨੂੰ ਲੱਗਦਾ 700-800 ਵੋਟਾਂ ਵਾਲੇ ਨੇ ਇੱਥੇ ਕਾਉਂਸਲਰ ਦਾ ਮੈਂਬਰ 1000 ਵੋਟਾਂ ਵਾਲੇ ਨੇ ਬਣ ਜਾਣਾ। ਔਰ ਇਹਦੇ ਲਈ ਬਹੁਤ ਬਰੀਕੀ 'ਚ ਦੇਖਣ ਦੀ ਲੋੜ ਹੈ, ਘਰ ਘਰ ਦਸਤਕ ਕਰਨ ਦੀ ਲੋੜ ਹੈ। ਔਰ ਆਈ ਅਰਜ ਐਵਰੀਬਡੀ ਕਿ ਭਾਈ ਉਸ ਦਿਨ ਕਦੇ ਛੁੱਟੀ ਨਾ ਮਨਾਇਓ। ਸ਼ਹਿਰ 'ਚ ਥੋੜਾ ਨਾ ਰਿਵਾਜ ਚੱਲਦਾ, ਗੁੱਸਾ ਨਾ ਕਰ ਜਿਓ, ਪਿੰਡ 'ਚ ਤਾਂ ਬੰਦੇ ਨਿਕਲ ਆਉਂਦੇ ਵੋਟਾਂ ਪਾਉਣ ਵਾਲੇ, ਸ਼ਹਿਰ ਵਾਲੇ ਦੇ ਜਿੱਦਣ ਵੋਟਾਂ ਆਉਂਦੀਆਂ ਉਸ ਦਿਨ ਛੁੱਟੀ ਹੋ ਜਾਂਦੀ ਹੈ। ਤੇ ਕਹਿੰਦੇ ਚਲੋ ਅੱਜ ਸੰਡੇ ਹੀ ਮਨਾ ਲਈਏ, ਭਾਵੇਂ ਸੰਡੇ ਹੁਣੇ 4 ਦਿਨ ਪਹਿਲਾਂ ਨਿਕਲ ਕੇ ਗਿਆ ਹੋਵੇ। ਇਸ ਲਈ ਸੰਡੇ ਨਾ ਬਣਾਇਓ, ਉਸ ਦਿਨ ਤਾਂ ਮੰਡੇ ਹੀ ਬਣਾਇਓ, ਆਪਣੇ ਲਈ ਵੋਟ ਪਾ ਕੇ ਆਇਓ, ਸੋ that ਕਾਮਯਾਬ ਚੰਗਾ ਨੇਕ ਇਨਸਾਨ ਤੁਹਾਡੀ ਆਵਾਜ਼ ਬਣੇ ਔਰ ਜਿਹੜਾ ਇਲਾਕੇ ਦਾ ਭਲਾ ਕਰ ਸਕੇ। ਇਸੇ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਡੰਗ ਸਾਹਿਬ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਇਸ ਇਲਾਕੇ ਦੀ, ਏਰੀਏ ਦੀ ਕੀਤੀ ਸੀ, ਵਾਰਡ ਨੰਬਰ 53 ਤੋਂ, ਅੱਜ ਉਹਨਾਂ ਦੀ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਘਰ ਦੇ ਅਮਰਜੀਤ ਕੌਰ ਜੀ ਖਲੋਤੇ ਸਾਡੇ ਸਤਿਕਾਰਯੋਗ ਭੈਣ ਜੀ। ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਤੁਹਾਡੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਉਸ ਵਾਰਡ 'ਚ ਬੈਠੇ, ਉੱਥੇ ਤੱਕ ਵੀ ਪਹੁੰਚ ਕੇ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੇ। ਔਰ ਸਾਡੇ ਸਤਿਕਾਰਯੋਗ ਡਾਕਟਰ ਸੁਖਲੀਨ ਕੌਰ ਗਰੇਵਾਲ ਜੀ, ਡਾਕਟਰ ਬਾਈ ਪ੍ਰੋਫੈਸ਼ਨ, ਪੜ੍ਹੇ ਲਿਖੇ ਕੈਂਡੀਡੇਟ Shiromani Akali Dal ਨੇ ਦਿੱਤੇ। I think ਜੇ ਇਹ ਲੋੜ ਹੈ, ਸਮੇਂ ਦੀ ਲੋੜ ਹੈ, ਔਰ ਇਹ ਵੀ ਅੱਜ ਤੁਹਾਡੇ ਕੋਲ ਆਏ ਆ ਵਾਰਡ ਨੰਬਰ 55 ਤੋਂ। ਇਹਨਾਂ ਸਾਰਿਆਂ ਦੀ ਕਾਮਯਾਬੀ 'ਚ I feel ਕਿ ਤੁਹਾਡੀ ਖੇਤਰੀ ਪਾਰਟੀ ਦੀ ਕਾਮਯਾਬੀ ਹੈ, ਤੁਹਾਡੀ ਆਵਾਜ਼ ਬੁਲੰਦ ਹੋਊਗੀ, ਤੁਹਾਡੀ ਪੱਗ ਦੀ ਸ਼ਾਨ, ਪੰਜਾਬ ਦੀ ਸ਼ਾਨ ਵਧੂਗੀ, ਇਹ ਆਸ ਉਮੀਦ ਨਾਲ। ਔਰ ਇਸ ਗੱਲ ਦੀ ਵੀ ਮੈਂ ਜਿੱਥੇ ਅਪੀਲ ਕਰਦਾ ਕਿ ਸਾਰੇ ਤੱਕੜੀ ਨੂੰ, ਚੋਣ ਨਿਸ਼ਾਨ ਨੂੰ ਕਾਮਯਾਬ ਕਰੇ, ਉੱਥੇ ਮੈਂ ਮਾਫੀ ਵੀ ਮੰਗਦਾ ਕਿ ਦਿੱਤੇ ਹੋਏ ਸਮੇਂ ਤੋਂ ਲੇਟ ਆਏ ਆ। ਗੋਲਵੜੀਆ ਸਾਹਿਬ ਵੀ ਕੀ ਦੱਸਣਾ, ਗੋਲਵੜੀਆ ਉਹ ਗੋਲਵੜੀਆ ਸਾਹਿਬ ਨੂੰ ਕੌਣ ਨਹੀਂ ਜਾਣਦਾ ਜੀ, ਤੇ ਖਲੋਤੀ ਪਤਾ ਲੱਗ ਜੂ ਗੋਲਵੜੀਆ ਸਾਹਿਬ ਖਲੋਤੇ। ਜੋਤ ਨੂੰ ਲੜਾ ਰਹੇ ਹੋ। ਚਲੋ, ਵਾਰਡ ਨੰਬਰ ਕਿੰਨੀ ਹੈ ਜੀ? 44 ਵਾਰਡ ਨੰਬਰ ਤੋਂ। ਚਲੋ, ਸਾਰੇ ਕੈਂਡੀਡੇਟ ਆਏ ਆ, ਹੋਰ ਵੀ ਆਏ ਆ ਇੱਥੇ। 94 ਨੰਬਰ ਵਾਰਡ ਤੋਂ ਵੀ ਸਾਡੇ ਸਤਿਕਾਰਯੋਗ ਸ਼ਿੰਦਾ ਜੀ। ਇਹਨਾਂ ਦੀ ਵੈਸੇ ਇਹਨਾਂ ਦੀ ਇੰਟਰੋਡਕਸ਼ਨ ਜ਼ਰੂਰੀ ਹੈ। 11 ਸਾਲ ਲਾ ਕੇ ਆਏ ਆ ਆਮ ਆਦਮੀ ਪਾਰਟੀ 'ਚ, ਸਮੇਂ ਨਾਲ ਹੀ ਮੁੜ ਆਏ। ਚੰਗੇ ਹੋ, ਸਿਆਣੇ ਹੋ। ਔਰ ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਜਿਹੜੇ ਬਦਲਾਵ ਦੇ ਸ਼ਿਕਾਰ ਬਣੇ ਆ, ਭਾਈ ਸਮੇਂ ਨਾਲ ਮੁੜਿਆ ਹੋਵੇ, ਐਡਾ ਕੂੰਡਾ ਨਾ ਕਰਕੇ ਮੁੜਿਓ ਕਿ ਬਚਾਉਣੇ ਔਖੇ ਹੋ ਜਾਣ, ਕਿਉਂਕਿ ਭਗਵੰਤ ਮਾਨ ਜਿਨ੍ਹਾਂ ਦਾ ਮੁਖੀ ਹੋਵੇ, ਜਿਹਦਾ ਆਪ ਦਾ ਟੱਬਰ ਨਾ ਉਹਨੂੰ ਸਮਝਦਾ ਹੋਵੇ, ਜਿਹੜੀ ਬੇਟੀ ਕਹਿੰਦੀ ਹੋਵੇ ਮੈਨੂੰ ਸ਼ਰਮ ਆਉਂਦੀ ਉਹਨੂੰ ਪਿਓ ਕਹਿੰਦੇ ਆ, ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਸਾਨੂੰ ਮੁੱਖ ਮੰਤਰੀ ਕਹਿੰਦੇ ਆ ਕਿੰਨੀ ਸ਼ਰਮ ਆਉਂਦੀ ਹੋਣੀ। ਚਲੋ, ਸਮੇਂ ਦੀ ਨਜ਼ਾਕਤ ਹੈ। ਚਲੋ ਕੋਈ ਨਾ ਜੀ, ਹੁਣ ਜਿਹਨੇ ਧਮਕੀਆਂ ਵਾਲਾ ਨਾ ਤੁਸੀਂ ਫਿਕਰ ਕਰਿਆ ਕਰੋ, ਧਮਕੀਆਂ ਵੱਜਣਗੀਆਂ ਤੇ ਨਾਂ ਰੌਸ਼ਨ ਹੋਊਗਾ। ਵੱਜ ਲੈਣ ਦਿਓ ਧਮਕੀਆਂ ਧਮਕੀਆਂ, ਸਰਕਾਰਾਂ ਨੇ ਧਮਕੀਆਂ ਹੀ ਦੇਣੀਆਂ ਹੁੰਦੀਆਂ ਜਦੋਂ ਵੋਟਾਂ ਪੱਲੇ ਨਹੀਂ ਤੇ ਹੋਰ ਕੀ ਕਰਨਾ। ਜੇ ਕੰਮ ਚੰਗਾ ਹੋਵੇ ਤੇ ਵੋਟ ਲੋਕ ਹੱਥੀਂ ਮਤਲਬ ਦੇ ਲਈ ਫਿਰਦੇ ਆ। ਲੋਕਾਂ ਨੂੰ ਵੋਟਾਂ ਆਪ ਦੇ ਕੰਮਾਂ ਦੇ ਆਧਾਰ ਤੇ ਪੈਂਦੀਆਂ ਨੇ, ਮਗਰ ਜਦੋਂ ਕੰਮ ਨਾ ਨਾ ਪੱਲੇ ਹੋਵੇ, ਕਦੇ ਕਿ ਪੱਲੇ ਨਹੀਂ ਮੇਲਾ, ਪੱਲੇ ਨਹੀਂ ਧੇਲਾ ਕਰਦੀ ਆ ਮੇਲਾ ਮੇਲਾ, ਸਰਕਾਰ ਦਾ ਉਹ ਹਾਲ ਹੈ। ਤੇ ਹੁਣ ਦਬਕੇ ਤਾਂ ਮਾਰ ਲੈਣ ਦਿਓ, ਕੋਈ ਦਬਕੇ ਵੀ ਨਹੀਂ ਮਾਰਨ ਦੇਣੇ। ਔਰ ਮੈਂ ਤੁਹਾਨੂੰ ਅੱਜ ਵਾਰਨਿੰਗ ਦੇ ਰਿਹਾ ਜੀ ਸਾਰੇ ਲੋਕਾਂ ਨੂੰ ਕਿ ਜੇ ਤੁਸੀਂ ਤਗੜੇ ਹੋ ਕੇ ਪਹਿਰਾ ਨਾ ਹੀ ਲਾਇਆ ਤੇ ਉਸ ਦਿਨ ਫਿਰ ਡੰਡਾ ਤੰਤਰ ਹੀ ਵੋਟ ਪਾਊ। ਪੁਲਿਸ ਨੇ ਵੋਟ ਪਾਉਣੀ ਆ, ਲੋਕਾਂ ਨੇ ਵੋਟ ਨਹੀਂ ਪਾਉਣੀ, ਕਿਉਂਕਿ ਸਰਕਾਰ ਇਹ ਗੱਲ ਸਮਝੀ ਬੈਠੀ ਹੈ ਕਿ ਉਹਨਾਂ ਦੀ ਹਾਰ ਨਿਸ਼ਚਿਤ ਹੈ। ਇੱਥੇ ਕੁੱਟਮਾਰ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਤੰਤਰ ਮਰਨਾ, ਲੋਕਾਂ ਦਾ ਵੋਟ ਦਾ ਅਧਿਕਾਰ ਖੋਇਆ ਜਾਣਾ। ਸੱਦਾਮ ਹੁਸੈਨ ਵਾਂਗੂ, ਗਦਾਫੀ ਵਾਂਗੂ ਇਹਨਾਂ ਨੇ ਇਸ ਇਲੈਕਸ਼ਨ ਦਾ, ਮੈਂ ਸਮਝਦਾ ਪ੍ਰੋਸੈਸ ਦਾ ਦੁਰਉਪਯੋਗ ਕਰਨਾ। ਇਸ ਲਈ ਤੁਸੀਂ ਤਗੜੇ ਹੋ ਕੇ ਜੇ ਪਹਿਰਾ ਦਿਓਗੇ ਔਰ ਸਾਰੇ ਧਿਆਨ ਰੱਖੋਗੇ ਤੇ ਤੁਹਾਡੀ ਆਵਾਜ਼ ਬੁਲੰਦ ਰਹੂਗੀ, ਨਹੀਂ ਤਾਂ 5 ਸਾਲ ਫਿਰ ਇਹਦਾ ਸ਼ਿਕਾਰ ਲੋਕਾਂ ਨੂੰ ਹੋਣਾ ਪੈਣਾ। ਫਿਰ you Can't blame anybody ਕਿ ਡਿਵੈਲਪਮੈਂਟ ਨਹੀਂ ਜਾਂ ਗਲੀਆਂ ਨਾਲੀਆਂ ਦਾ ਮਾੜਾ ਹਾਲ ਆ ਜਾਂ ਸਾਡੀ ਸੁਣਦਾ ਕੋਈ ਨਹੀਂ। ਇਸ ਲਈ ਇਹ ਮੌਕਾ ਗਵਾਇਓ ਨਾ। ਮੈਂ ਸਾਰਿਆਂ ਦਾ, ਗਰੇਵਾਲ ਸਾਹਿਬ ਦਾ, ਸ਼ਰਮਾ ਜੀ ਦਾ, ਕਲੇਰ ਸਾਹਿਬ ਦਾ, ਗੋਲਵੜੀਆ ਸਾਹਿਬ ਦਾ, ਬਾਬਾ ਜੀ ਦਾ, ਸਾਰਿਆਂ ਦਾ, ਤੁਹਾਡਾ ਸਭ ਦਾ ਬਹੁਤ ਮਸ਼ਕੂਰ ਹਾਂ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਾਰਿਆਂ ਦਾ ਅਕਾਲੀ ਜਥਾ ਸ਼ਹਿਰੀ ਵੱਲੋਂ ਧੰਨਵਾਦ ਕਰਦੇ ਹੋਏ ਇਸ ਨੂੰ ਬੇਨਤੀ ਹੈ ਕਿ ਤੁਹਾਡੇ ਵਾਸਤੇ ਖਾਣ ਪੀਣ ਦਾ ਬੰਦੋਬਸਤ ਕੀਤਾ, ਸੋ ਚਾਹ ਪਾਣੀ ਲੈ ਕੇ ਜਾਣ ਦੀ ਕਿਰਪਾਲਤਾ ਕਰੋ।
ਇੱਕ ਹੋਰ ਲਿਆਓ ਜੀ, ਵਨ ਮੋਰ।